ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਗੁਰਪ੍ਰੀਤ ਸਿੰਘ ਦੁਆਰਾ ਲਿਖੇ ਗਏ ਨਾਵਲ ਗੱਲ ਸੰਜੋਗਾਂ ਦੀ ਦਾ ਭਾਗ 21ਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਹਰਲੀਨ, ਭੁੱਖ ਲੱਗੀ, ਇਹ ਗੱਲ ਪਹਿਲਾਂ ਕਹਿਣੀ ਸੀ ਨਾ ਤੁਸੀਂ। ਰੁਕੋ, ਮੈਂ ਹੁਣੇ ਰੋਟੀ ਲੈ ਕੇ ਆਈ। ਇੰਨਾ ਕਹਿ ਕੇ ਹਰਲੀਨ ਕਾਲੇ ਲਈ ਰੋਟੀ ਲੈਣ ਰਸੋਈ 'ਚ ਚਲੀ ਗਈ ਤੇ ਕੁਝ ਦੇਰ ਬਾਅਦ ਥਾਲ 'ਚ ਰੋਟੀ ਲੈ ਕੇ ਆਈ ਤੇ ਕਾਲੇ ਨੂੰ ਫੜਾ ਕੇ ਪਾਣੀ ਲੈਣ ਚਲੀ ਗਈ। ਜਦ ਉਹ ਪਾਣੀ ਲੈ ਕੇ ਆਈ ਤਾਂ ਉਸਨੇ ਦੇਖਿਆ ਕਾਲਾ ਤਾਂ ਉਵੇਂ ਹੀ ਬੈਠਾ ਹੈ। ਉਸਨੇ ਹਾਲ ਤੱਕ ਰੋਟੀ ਖਾਣੀ ਸ਼ੁਰੂ ਵੀ ਨਹੀਂ ਕੀਤੀ। ਹਰਲੀਨ, ਕੀ ਗੱਲ ਹੋ ਗਈ? ਰੋਟੀ ਨਹੀਂ ਖਾ ਰਹੇ, ਸਭ ਠੀਕ ਤਾਂ ਹੈ? ਕਾਲਾ, ਹਾਂਜੀ ਸਭ ਠੀਕ ਆ, ਆਓ ਪਹਿਲਾਂ ਬੈਠੋ ਮੇਰੇ ਕੋਲ। ਹਰਲੀਨ ਕੋਲ ਬੈਠਦੇ ਕਹਿਣ ਲੱਗੀ, ਹਾਂਜੀ ਦੱਸੋ ਹੁਣ ਕੀ ਹੋਇਆ? ਕਾਲਾ, ਤੁਹਾਨੂੰ ਯਾਦ ਆ ਵਿਆਹ ਤੋਂ ਪਹਿਲਾਂ ਤੁਸੀਂ ਇੱਕ ਵਾਅਦਾ ਲਿਆ ਸੀ ਮੇਰੇ ਤੋਂ ਕਿ ਮੈਂ ਸਾਰੀ ਉਮਰ ਤੁਹਾਨੂੰ ਐਵੇਂ ਹੀ ਪਿਆਰ ਕਰਾਂਗਾ? ਹਰਲੀਨ, ਹਾਂਜੀ ਮੈਨੂੰ ਸਭ ਯਾਦ ਆ, ਪਰ ਤੁਸੀਂ ਅਜੇ ਸਭ ਕਿਉਂ ਯਾਦ ਕਰਵਾ ਰਹੇ ਹੋ? ਕਾਲਾ, ਉਹ ਇਸ ਲਈ ਕਿ ਕਿੰਨੇ ਮਹੀਨੇ ਹੋ ਗਏ ਤੁਸੀਂ ਆਪਣੇ ਹੱਥੀਂ ਮੈਨੂੰ ਰੋਟੀ ਖਵਾਈ ਹੀ ਨਹੀਂ। ਮੈਨੂੰ ਤਾਂ ਲੱਗਦਾ ਕਿਤੇ ਤੁਹਾਡਾ ਪਿਆਰ ਤਾਂ ਨਹੀਂ ਘਟ ਗਿਆ। ਹਰਲੀਨ, ਅੱਛਾ ਜੀ, ਇੱਦਾਂ ਦੀ ਕੋਈ ਗੱਲ ਨਹੀਂ ਆ। ਹੁਣ ਤਾਂ ਤੁਹਾਡੀ ਚੂੜੇ ਵਾਲੇ ਨੂੰ ਆਈ ਨੂੰ ਸੁੱਖ ਨਾਲ 2 ਸਾਲ ਹੋਣ ਵਾਲੇ ਨੇ ਤੇ ਹਲੇ ਵੀ ਮੇਰੇ ਹੱਥੋਂ ਰੋਟੀ ਖਾਣ ਦਾ ਤੁਹਾਡਾ ਚਾਅ ਨਹੀਂ ਗਿਆ। ਕਾਲਾ, ਬਸ ਐਵੇਂ ਹੀ ਆ ਜੀ। ਹਰਲੀਨ, ਲਿਆਓ ਫੜਾਓ ਇੱਧਰ। ਉਸ ਤੋਂ ਥਾਲੀ ਫੜ ਕੇ ਰੋਟੀ ਦੀ ਬੁਰਕੀ ਤੋੜ ਕੇ ਤੇ ਸਬਜ਼ੀ ਲਗਾ ਕੇ ਕਾਲੇ ਦੇ ਮੂੰਹ 'ਚ ਪਾ ਦਿੱਤੀ। ਕਾਲਾ, ਅੱਜ ਤਾਂ ਰੋਟੀ ਦਾ ਸਵਾਦ ਹੀ ਦੁੱਗਣਾ ਹੋ ਗਿਆ, ਸੱਚੀ ਮਜ਼ਾ ਹੀ ਆ ਗਿਆ। ਹਰਲੀਨ, ਇੱਧਰ ਵੀ ਦੇਖ ਲਓ, ਤੁਹਾਡੀ ਧੀ ਵੀ ਦੇਖ ਰਹੀ ਹੈ ਤੁਹਾਡੇ ਕੰਮ। ਕਾਲਾ, ਦੇਖਣ ਦੋ ਨਾ ਫਿਰ, ਉਸਨੂੰ ਵੀ ਤਾਂ ਪਤਾ ਲੱਗੇ ਕਿ ਉਸਦੇ ਮੰਮੀ ਡੈਡੀ 'ਚ ਕਿੰਨਾ ਪਿਆਰ ਆ। ਫਿਰ ਹਰਲੀਨ ਨੇ ਕਾਲੇ ਨੂੰ ਰੋਟੀ ਖਵਾਈ ਤੇ ਮਗਰੋਂ ਭਾਂਡੇ ਲੈ ਕੇ ਰਸੋਈ 'ਚ ਚਲੇ ਗਈ। ਸਾਰੀ ਰਸੋਈ ਦੇ ਕੰਮ ਨਿਬੇੜ ਕੇ ਸਭ ਨੂੰ ਦੁੱਧ ਫੜਾ ਕੇ ਆਪਣੇ ਲਈ 2 ਗਲਾਸਾਂ 'ਚ ਦੁੱਧ ਤੇ ਹਰਲੀਨ ਲਈ ਬੋਤਲ ਭਰ ਲਈ ਲੈ ਕੇ ਕਮਰੇ 'ਚ ਆਈ। ਕਾਲੇ ਨੂੰ ਦੁੱਧ ਫੜਾ ਕੇ ਬੈੱਡ 'ਤੇ ਉਸਦੇ ਨਾਲ ਬੈਠ ਗਈ। ਹਰਲੀਨ, ਤੁਸੀਂ ਹਰਵੀਰ ਬਾਰੇ ਕੁਝ ਸੋਚਿਆ ਆ? ਦੁੱਧ ਵਾਲੀ ਬੋਤਲ ਉਸਦੇ ਮੂੰਹ 'ਚ ਪਾਉਂਦੇ ਹੋਏ ਕਹਿਣ ਲੱਗੀ। ਕਾਲਾ, ਤੁਹਾਨੂੰ ਤਾਂ ਪਤਾ ਹੀ ਆ, ਸੋਚਣ ਵਾਲਾ ਕੰਮ ਤਾਂ ਮੇਰੇ ਤੋਂ ਨਹੀਂ ਹੁੰਦਾ, ਇਹ ਵਿਭਾਗ ਤਾਂ ਤੁਹਾਡਾ ਹੀ ਆ ਜੀ। ਹਰਲੀਨ, ਮੈਨੂੰ ਪਤਾ ਸੀ ਤੁਸੀਂ ਇਹੀ ਕਹਿਣਾ ਆ, ਪਰ ਫਿਰ ਵੀ ਕੁਝ ਤਾਂ ਸੋਚਿਆ ਹੋਵੇਗਾ ਨਾ? ਕਾਲਾ, ਹਾਂ ਅਸੀਂ ਆਪਣੀ ਧੀ ਨੂੰ ਡਾਕਟਰ ਬਣਾਉਣਾ ਆ। ਹਰਲੀਨ, ਹਾਂਜੀ ਉਹ ਮੈਨੂੰ ਵੀ ਪਤਾ ਆ। ਹੋਰ ਪੜ੍ਹਾਈ ਲਿਖਾਈ ਬਾਰੇ ਉਸਦੇ ਕੁਝ ਨਹੀਂ ਸੋਚਿਆ? ਕਾਲਾ, ਮੈਨੂੰ ਪਤਾ ਆ ਤੁਸੀਂ ਇਹ ਸਭ ਕੁਝ ਪਹਿਲਾਂ ਹੀ ਸੋਚਿਆ ਹੋਇਆ ਆ, ਜਾਣ ਬੁੱਝ ਕੇ ਮੈਨੂੰ ਪੁੱਛ ਰਹੇ ਹੋ। ਚਲੋ ਦੱਸੋ ਫਿਰ ਕੀ ਸੋਚਿਆ ਆ? ਹਰਲੀਨ, ਹਾਂਜੀ ਮੈਂ ਆਪਣੀ ਹਰਵੀਰ ਨੂੰ ਗਾਇਨੀਲੋਜਿਸਟ ਬਣਾਵਾਂਗੀ ਤਾਂ ਕਿ ਮੇਰੀ ਧੀ ਜ਼ਿੰਦਗੀ 'ਚ ਸਭ ਨੂੰ ਖੁਸ਼ੀਆਂ ਤੇ ਹਾਸੇ ਵੰਡਦੀ ਰਹੇ।
ਕਾਲਾ, ਬਹੁਤ ਵਧੀਆ ਸੋਚਿਆ ਜੀ ਤੁਸੀਂ ਤਾਂ, ਪਰ ਜੇ ਸਾਡੀ ਚਿੜੀ ਦਾ ਇੰਟਰਸਟ ਕਿਸੇ ਹੋਰ ਚੀਜ਼ 'ਚ ਹੋਇਆ? ਫਿਰ ਹਰਵੀਰ ਨੂੰ ਗੋਦੀ ਚੁੱਕਦੇ ਹੋਏ ਕਹਿਣ ਲੱਗਾ। ਹਰਲੀਨ, ਫਿਰ ਕੀ? ਕੁਝ ਵੀ ਨਹੀਂ। ਮੇਰੀ ਧੀ ਜੋ ਵੀ ਬਣਨਾ ਚਾਹੇਗੀ, ਉਹ ਬਣੇਗੀ। ਮੈਂ ਹਮੇਸ਼ਾ ਉਸਦੀ ਸਪੋਰਟ 'ਚ ਖੜ੍ਹੀ ਹਾਂ ਤੇ ਤੁਸੀਂ ਮੇਰਾ ਸਾਥ ਦੇਣਾ, ਬਸ ਠੀਕ ਹੈ? ਕਾਲਾ, ਉਹ ਮੈਂ ਤਾਂ ਜੀ ਸ਼ੁਰੂ ਤੋਂ ਹੀ ਤੁਹਾਡੀ ਸਪੋਰਟ 'ਚ, ਕਿਤੇ ਵੀ ਲੋੜ ਪਈ ਤਾਂ ਅਜ਼ਮਾ ਕੇ ਦੇਖ ਲੈਣਾ। ਹਰਲੀਨ, ਨਹੀਂ, ਗੱਲ ਅਜ਼ਮਾਉਣ ਦੀ ਨਹੀਂ, ਮੈਨੂੰ ਆਪਣੇ ਪਿਆਰ 'ਤੇ ਪੂਰਾ ਭਰੋਸਾ ਹੈ। ਜਿੱਥੇ ਪਿਆਰ ਤੇ ਭਰੋਸਾ ਹੋਵੇ, ਉੱਥੇ ਕਿਸੇ ਆਪਣੇ ਨੂੰ ਇੱਦਾਂ ਅਜ਼ਮਾਇਆ ਨਹੀਂ ਜਾਂਦਾ, ਕਹਿ ਕੇ ਕਾਲੇ ਦੇ ਗਲ ਲੱਗ ਗਈ। ਸਵੇਰ ਹੋਈ, ਬਾਹਰ ਦਿਨ ਚੜ੍ਹ ਆਇਆ ਸੀ ਤੇ ਕਾਲੇ ਤੇ ਹਰਲੀਨ ਦੀ ਉਹੀ ਭੱਜ ਦੌੜ ਵਾਲੀ ਰੂਟੀਨ ਲਾਈਫ ਸ਼ੁਰੂ ਹੋ ਗਈ। ਹਰਵੀਰ ਨੂੰ ਭਾਬੀ ਕੋਲ ਛੱਡ ਕੇ ਆਪੋ ਆਪਣੇ ਕੰਮਾਂ 'ਤੇ ਜਾ ਪਹੁੰਚੇ। ਹਰਲੀਨ ਦਾ ਤਾਂ ਹੁਣ ਇਹ ਰੋਜ਼ ਦਾ ਰੂਟੀਨ ਬਣ ਗਿਆ ਸੀ। ਲੰਚ ਟਾਈਮ ਆਪਣੀ ਧੀ ਨੂੰ ਵੀਡੀਓ ਕਾਲ ਕਰਕੇ ਦੇਖਣਾ, ਜਿਸ ਨੂੰ ਹੱਸਦੀ ਖੇਡਦੀ ਦੇਖ ਉਸ ਨੂੰ ਆਪਣੀ ਸਾਰੀ ਟੈਨਸ਼ਨ ਭੁੱਲ ਜਾਂਦੀ ਸੀ। ਇੱਦਾਂ ਹੀ ਕਰਦੇ ਕਰਦੇ ਟਾਈਮ ਬੀਤਣ ਲੱਗਾ, ਕਦ ਸਾਲਾਂ ਦੇ ਸਾਲ ਨਿਕਲ ਗਏ, ਪਤਾ ਹੀ ਨਾ ਲੱਗਿਆ। ਹੁਣ ਤਾਂ ਗੁਰਨਾਮ ਦਾ ਮੁੰਡਾ ਸਾਹਿਬ ਵੀ ਸੁੱਖ ਨਾਲ ਸਕੂਲ ਜਾਣ ਲੱਗਿਆ ਸੀ। ਗੁਰਨਾਮ ਨੇ ਉਸ ਦਾ ਦਾਖਲਾ ਹਰਲੀਨ ਦੇ ਸਕੂਲ ਵਿੱਚ ਹੀ ਕਰਵਾਇਆ, ਕਿਉਂਕਿ ਉਸ ਦੇ ਵੱਡੇ ਭਰਾ ਸ਼ਨੀ ਮਨੀ ਵੀ ਜੋ ਉੱਥੇ ਹੀ ਪੜ੍ਹਦੇ ਸਨ। ਗੁਰਨਾਮ ਸਵੇਰੇ ਉਸ ਨੂੰ ਸਕੂਲ ਛੱਡ ਜਾਂਦਾ ਸੀ ਤੇ ਦੁਪਹਿਰ ਨੂੰ ਕਿਰਨ ਆ ਕੇ ਉਸ ਨੂੰ ਲੈ ਜਾਂਦੀ ਸੀ। ਹਰਵੀਰ ਵੀ ਹੁਣ ਵੱਡੀ ਹੋ ਰਹੀ ਸੀ ਤੇ ਤੁਰਨ ਲੱਗ ਪਈ ਸੀ। ਉਹ ਸਾਰਾ ਦਿਨ ਘਰ 'ਚ ਰੌਣਕ ਲਗਾਈ ਰੱਖਦੀ ਸੀ। ਹੱਸਦੀ ਖੇਡਦੀ ਘਰ ਦੇ ਵਿਹੜੇ 'ਚ ਭੱਜਦੀ ਫਿਰਦੀ ਰਹਿੰਦੀ ਸੀ ਤੇ ਚਰਨੋਂ ਉਸਦੇ ਮਗਰ ਮਗਰ ਰਹਿੰਦੀ, ਕਦੇ ਰੋਟੀ ਖਵਾਉਣ ਨੂੰ, ਕਦੇ ਦੁੱਧ ਪਿਲਾਉਣ ਨੂੰ। ਜਦੋਂ ਉਹ ਹੱਥ ਨਾ ਆਉਂਦੀ ਤਾਂ ਥੱਕ ਹਾਰ ਕੇ ਸਾਹੋ ਸਾਹੀ ਹੋਈ ਚਰਨੋਂ ਮੰਜੇ 'ਤੇ ਬੈਠ ਜਾਂਦੀ। ਚਰਨੋਂ ਨੂੰ ਮੰਜੇ 'ਤੇ ਬੈਠੀ ਦੇਖ ਕੇ ਹਰਵੀਰ ਤਾਈ ਤਾਈ ਕਰਦੀ ਉਸਦੇ ਕੋਲ ਭੱਜੀ ਆਉਂਦੀ ਤੇ ਆ ਕੇ ਉਸ ਦੀਆਂ ਲੱਤਾਂ ਨਾਲ ਜੁੜ ਕੇ ਖੜ੍ਹ ਜਾਂਦੀ ਤੇ ਆਪਣੀ ਤੋਤਲੀ ਜਿਹੀ ਜ਼ਬਾਨ 'ਚ ਕਹਿਣ ਲੱਗਦੀ, ਤਾਈ ਤਾਈ, ਤੀ ਹੋਇਆ? ਚਰਨੋਂ, ਪੁੱਤ, ਤੂੰ ਇੰਨਾ ਮੈਨੂੰ ਆਪਣੇ ਪਿੱਛੇ ਦੌੜਾਉਂਦੀ ਆ, ਮੈਨੂੰ ਤਾਂ ਸਾਹ ਚੜ੍ਹ ਜਾਂਦਾ ਆ ਤੇ ਆਹ ਗੋਡੇ ਮੋਢੇ ਵੀ ਦਰਦ ਕਰਨ ਲੱਗ ਜਾਂਦੇ ਨੇ। ਉੱਤੋਂ ਤੇਰੀ ਮਾਂ ਵੀ ਆਉਣ ਵਾਲੀ ਆ, ਉਸਨੇ ਆ ਕੇ ਪੁੱਛਣਾ ਆ ਤੂੰ ਕੁਝ ਖਾਧਾ ਹੈ ਕਿ ਨਹੀਂ, ਉਸਨੂੰ ਫਿਰ ਮੈਂ ਕੀ ਕਹਾਂਗੀ? ਹਰਵੀਰ, ਤਾਈ, ਜਦ ਮੈਂ ਵੱਡੀ ਸਾਰੀ ਹੋ ਗਈ ਨਾ, ਮੈਂ ਆਪ ਫਿਰ ਡਾਕਟਰ ਬਣ ਕੇ ਤੇਰੀ ਗੋਡੇ ਠੀਕ ਕਰ ਲਾਂਗੀ। ਤੇ ਫਿਰ ਉਸਦੇ ਹੱਥੋਂ ਹਰਲੀਨ ਤੋਂ ਡਰਦੀ ਮਾਰੀ ਉਹ ਰੋਟੀ ਖਾਣ ਲੱਗ ਜਾਂਦੀ ਆ। ਚਰਨੋਂ ਦਾ ਤਾਂ ਹਰਵੀਰ ਨਾਲ ਇੰਨਾ ਮੋਹ ਪੈ ਗਿਆ ਸੀ, ਉਹ ਤਾਂ ਪਲ ਵੀ ਉਸ ਤੋਂ ਬਗੈਰ ਨਹੀਂ ਸੀ ਰਹਿੰਦੀ। ਚਾਹੇ ਉਹ ਉਸ ਨੂੰ ਬਹੁਤ ਤੰਗ ਪਰੇਸ਼ਾਨ ਕਰਦੀ ਸੀ, ਪਰ ਫਿਰ ਵੀ ਉਸ ਵਿੱਚ ਚਰਨੋਂ ਦੀ ਜਾਨ ਵੱਸਦੀ ਸੀ। ਇੱਕ ਵਾਰੀ ਚਰਨੋਂ ਸ਼ਹਿਰੋਂ ਦੰਦ ਕਢਵਾਉਣ ਚਲੀ ਗਈ। ਜਦ ਇਹ ਗੱਲ ਹਰਵੀਰ ਨੂੰ ਪਤਾ ਲੱਗੀ ਤਾਂ ਉਹ ਚਰਨੋਂ ਕੋਲ ਜਾ ਕੇ ਰੋਣ ਲੱਗੀ ਤੇ ਕਹਿਣ ਲੱਗੀ, ਮੈਂ ਕਿਹਾ ਤੀ ਨਾ, ਮੈਂ ਵੱਡੀ ਹੋ ਕੇ ਡਾਕਟਰ ਬਣੂੰ ਤੇ ਠੀਕ ਕਰਾਂਗੀ ਤੁਹਾਨੂੰ। ਫਿਰ ਤੁਸੀਂ ਦਵਾਈ ਕਿਉਂ ਲੈਣ ਜਾਂਦੇ ਹੋ ਕਿਸੇ ਹੋਰ ਡਾਕਟਰ ਤੋਂ?
ਉਸ ਦੀਆਂ ਤੋਤਲੀਆਂ ਤੋਤਲੀਆਂ ਪਿਆਰੀਆਂ ਪਿਆਰੀਆਂ ਗੱਲਾਂ ਤੇ ਸਭ ਨੂੰ ਹਾਸਾ ਵੀ ਆਉਂਦਾ ਤੇ ਪਿਆਰ ਵੀ। ਇੱਦਾਂ ਹੀ ਹੱਸਦੇ ਖੇਡਦੇ ਦਿਨ ਬੀਤ ਰਹੇ ਸਨ। ਘਰ ਵਿੱਚ ਇੱਦਾਂ ਹੀ ਸਾਰਾ ਦਿਨ ਰੌਣਕ ਲੱਗੀ ਰਹਿੰਦੀ ਸੀ। ਸਮਾਂ ਆਪਣੀ ਚਾਲ ਚੱਲਦਾ ਗਿਆ। ਹੁਣ ਸ਼ਨੀ ਮਨੀ ਵੀ ਵੱਡੇ ਤੇ ਸਮਝਦਾਰ ਹੋ ਗਏ ਸਨ। ਦੋਵੇਂ 10ਵੀਂ ਕਲਾਸ 'ਚ ਹੋ ਗਏ ਸਨ। ਉਹ ਹੁਣ ਅਕਸਰ ਆਪਣੀ ਬੇਬੇ ਨੂੰ ਬਾਕੀ ਬੱਚਿਆਂ ਵੱਲ ਦੇਖ ਕੇ ਉਹਨਾਂ ਨੂੰ ਵੀ ਬਾਈਕ ਲੈ ਕੇ ਦੇਣ ਦੀ ਜਿੱਦ ਕਰਨ ਲੱਗੇ। ਪਰ ਚਰਨੋਂ ਉਹਨਾਂ ਨੂੰ ਇਹੀ ਗੱਲ ਜਾ ਕੇ ਹਰਨਾਮ ਨਾਲ ਕਰਨ ਨੂੰ ਕਹਿੰਦੀ ਤੇ ਉਹ ਆਪਣੇ ਬਾਪੂ ਦਾ ਨਾਮ ਸੁਣਦੇ ਹੀ ਦੋਵੇਂ ਚੁੱਪ ਹੋ ਜਾਂਦੇ ਸਨ। ਉਹਨਾਂ ਨੇ ਜਾ ਕੇ ਸਾਰੀ ਗੱਲ ਹਰਲੀਨ ਨੂੰ ਦੱਸੀ ਤਾਂ ਉਹ ਕਹਿਣ ਲੱਗੀ, ਠੀਕ ਆ, ਮੈਂ ਤੁਹਾਡੇ ਪਾਪਾ ਨਾਲ ਗੱਲ ਤਾਂ ਕਰਾਂਗੀ, ਪਰ ਤੁਹਾਨੂੰ ਪਤਾ ਹੈ ਨਾ, ਇਸ ਵਾਰੀ ਤੁਹਾਡੇ ਬੋਰਡ ਦੇ ਐਗਜ਼ਾਮ ਆ ਤੇ ਮੈਨੂੰ ਦੋਨਾਂ ਦੀ ਡਿਵੀਜ਼ਨ ਚਾਹੀਦੀ ਏ ਤਾਂ ਕਿ ਤੁਹਾਨੂੰ ਅੱਗੇ ਕਿਸੇ ਵਧੀਆ ਸਕੂਲ 'ਚ ਦਾਖਲਾ ਮਿਲੇ। ਬੋਲੋ, ਲਿਆਉਂਗੇ ਡਿਵੀਜ਼ਨ? ਤਾਂ ਹੀ ਮੈਂ ਗੱਲ ਕਰਾਂਗੀ। ਸ਼ਨੀ, ਹਾਂਜੀ, ਅਸੀਂ ਲੈ ਕੇ ਆਵਾਂਗੇ। ਹਰਲੀਨ, ਇੱਦਾਂ ਨਹੀਂ, ਮੇਰੇ ਹੱਥ 'ਤੇ ਹੱਥ ਰੱਖ ਕੇ ਵਾਅਦਾ ਕਰੋ। ਤੇ ਫਿਰ ਉਹ ਦੋਵੇਂ ਇੱਕ ਦੂਜੇ ਵੱਲ ਦੇਖਣ ਲੱਗੇ ਤੇ ਦੋਵਾਂ ਨੇ ਹਰਲੀਨ ਦੇ ਹੱਥ 'ਤੇ ਆਪਣਾ ਹੱਥ ਰੱਖ ਦਿੱਤਾ। ਸ਼ਾਬਾਸ਼, ਹੁਣ ਬਣੀ ਨਾ ਗੱਲ। ਚਲੋ ਫਿਰ ਤੁਸੀਂ ਹੁਣ ਜਾਓ। ਕੁਝ ਦਿਨ ਬਾਅਦ ਸ਼ਾਮ ਨੂੰ ਹਰਨਾਮ ਬੈਠਾ ਕੋਈ ਹਿਸਾਬ ਕਿਤਾਬ ਕਰ ਰਿਹਾ ਸੀ ਤਾਂ ਹਰਲੀਨ ਉਹਨਾਂ ਲਈ ਚਾਹ ਲੈ ਕੇ ਆਈ ਤੇ ਚਾਹ ਫੜਾਉਂਦੇ ਹੋਏ ਕਹਿਣ ਲੱਗੀ, ਵੀਰ ਜੀ, ਮੈਂ ਗੱਲ ਕਰਨੀ ਸੀ ਤੁਹਾਡੇ ਨਾਲ। ਹਰਨਾਮ ਚਾਹ ਦਾ ਘੁੱਟ ਭਰਦੇ ਹੋਏ, ਹਾਂ ਧੀਏ, ਬੈਠ ਕੇ ਦੱਸ ਆਰਾਮ ਨਾਲ, ਕੀ ਗੱਲ ਕਰਨੀ ਹੈ? ਹਰਲੀਨ, ਵੀਰ ਜੀ, ਤੁਹਾਨੂੰ ਤਾਂ ਪਤਾ ਹੀ ਆ ਕਿ ਸ਼ਨੀ ਮਨੀ ਹੁਣ ਦੋਵੇਂ ਵੱਡੇ ਹੋ ਗਏ ਨੇ ਤੇ ਹੋਰ ਕੁਝ ਟਾਈਮ ਤੱਕ ਹਰਵੀਰ ਨੇ ਵੀ ਸਕੂਲ ਜਾਣ ਲੱਗ ਪੈਣਾ ਏ, ਤਾਂ ਮੈਂ ਸੋਚ ਰਹੀ ਸੀ ਕਿ ਕਿਉਂ ਨਾ ਆਪਾਂ ਉਹਨਾਂ ਨੂੰ ਇੱਕ ਬਾਈਕ ਲੈ ਕੇ ਦੇ ਦੇਈਏ, ਉਹਨਾਂ ਨੂੰ ਵੀ ਸਕੂਲ ਆਉਣਾ ਜਾਣਾ ਸੌਖਾ ਹੋ ਜਾਊ। ਹਰਨਾਮ, ਧੀਏ, ਮੈਂ ਇਹ ਸਭ ਪਹਿਲਾਂ ਹੀ ਜਾਣਦਾ ਆ ਕਿ ਉਹ ਬਾਈਕ ਲੈਣ ਨੂੰ ਪਿੱਛੇ ਪਏ ਹੋਏ ਆ। ਚਰਨੋਂ ਨੇ ਮੈਨੂੰ ਦੱਸਿਆ ਆ, ਪਰ ਸੱਚ ਕਿਹਾ ਤਾਂ ਮੈਨੂੰ ਡਰ ਲੱਗਦਾ ਏ ਧੀਏ, ਇਹ ਹਲੇ ਨਿਆਣੇ ਆ, ਹੋਰ ਕੱਲ੍ਹ ਨੂੰ ਕਿਤੇ ਇਹ ਕਿਸੇ ਰਾਹ ਚੱਲਦੇ ਨੂੰ ਸੱਟ ਫੇਟ ਨਾ ਮਾਰ ਦੇਣ ਜਾਂ ਸ਼ਰਾਰਤ 'ਚ ਆਪਣਾ ਹੀ ਕੋਈ ਨੁਕਸਾਨ ਨਾ ਕਰਵਾ ਕੇ ਬੈਠ ਜਾਣ। ਹਰਲੀਨ, ਨਹੀਂ ਵੀਰ ਜੀ, ਉਹ ਦੋਵੇਂ ਬਹੁਤ ਸਮਝਦਾਰ ਤੇ ਲਾਇਕ ਬੱਚੇ ਨੇ। ਤੁਸੀਂ ਮੇਰੇ ਤੇ ਭਰੋਸਾ ਕਰੋ, ਮੈਂ ਪੜ੍ਹਾਇਆ ਆ ਉਹਨਾਂ ਨੂੰ, ਮੈਂ ਚੰਗੀ ਤਰ੍ਹਾਂ ਜਾਣਦੀ ਹਾਂ ਦੋਨਾਂ ਨੂੰ। ਹਰਨਾਮ, ਠੀਕ ਆ ਧੀਏ, ਤੂੰ ਕਹਿੰਦੀ ਹੈ ਤਾਂ ਕੁਝ ਸੋਚ ਕੇ ਹੀ ਕਹਿੰਦੀ ਹੋਊ। ਤੇਰੇ ਤੇ ਤਾਂ ਮੈਂ ਅੱਖਾਂ ਬੰਦ ਕਰਕੇ ਵੀ ਭਰੋਸਾ ਕਰ ਸਕਦਾ ਹਾਂ। ਕੋਈ ਗੱਲ ਨਹੀਂ, ਕੁਝ ਦਿਨਾਂ ਤੱਕ ਲੈ ਆਉਣਾ ਆ ਮੈਂ ਉਹਨਾਂ ਨੂੰ ਨਾਲ ਲਿਜਾ ਕੇ। ਫਿਰ ਕੁਝ ਦਿਨਾਂ ਬਾਅਦ ਹਰਨਾਮ ਸ਼ਨੀ ਨੂੰ ਨਾਲ ਲੈ ਕੇ ਨਵੀਂ ਬਾਈਕ ਲੈ ਆਇਆ ਤੇ ਸ਼ਨੀ ਮਨੀ ਤਾਂ ਦੋਵੇਂ ਖੁਸ਼ੀ ਨਾਲ ਫੁੱਲੇ ਹੀ ਨਹੀਂ ਸਮਾ ਰਹੇ ਸਨ। ਫਿਰ ਉਹਨਾਂ ਨੇ ਆਪਣੀ ਬਾਈਕ ਤੇ ਸਕੂਲ ਜਾਣਾ ਸ਼ੁਰੂ ਕਰ ਦਿੱਤਾ। ਦਿਨ ਬੀਤਦੇ ਗਏ, ਸ਼ਨੀ ਮਨੀ ਦੇ ਪੇਪਰ ਵੀ ਨੇੜੇ ਆ ਰਹੇ ਸਨ। ਹੁਣ ਉਹ ਦੋਵੇਂ ਆਪਣਾ ਵਾਅਦਾ ਪੂਰਾ ਕਰਨ ਲਈ ਦਿਨ ਰਾਤ ਪੜ੍ਹਾਈ ਕਰਦੇ ਸਨ।
ਪੇਪਰ ਵੀ ਆ ਗਏ ਦੋਵਾਂ ਦੇ। ਦੋਨਾਂ ਤਿਆਰੀ ਤਾਂ ਪੂਰੀ ਕੀਤੀ ਹੋਈ ਸੀ, ਪਰ ਫਿਰ ਵੀ ਡਰ ਤਾਂ ਸੀ ਮਨ 'ਚ। ਦੇਖਦੇ ਦੇਖਦੇ ਦੋਵਾਂ ਦੇ ਪੇਪਰ ਸ਼ੁਰੂ ਹੋਏ ਤੇ ਮੁੱਕ ਵੀ ਗਏ। ਅੱਜ ਦੋਨਾਂ ਦਾ ਰਿਜ਼ਲਟ ਆਉਣ ਵਾਲਾ ਸੀ ਤੇ ਦੋਵੇਂ ਕੁਝ ਨਰਵਸ ਹੋਏ ਘਰ ਵਿੱਚ ਫਸੇ ਇੱਧਰ ਉੱਧਰ ਘੁੰਮ ਰਹੇ ਸਨ। ਦੁਪਹਿਰ ਨੂੰ ਜਦ ਹਰਲੀਨ ਸਕੂਲ ਤੋਂ ਆਈ ਤਾਂ ਜਾ ਕੇ ਪਹਿਲਾਂ ਭਾਬੀ ਨੂੰ ਮਿਲੀ ਤੇ ਫਿਰ ਦੋਨਾਂ ਨੂੰ ਆਪਣੇ ਕੋਲ ਬੁਲਾਇਆ ਤੇ ਕਹਿਣ ਲੱਗੀ, ਆਓ ਬੈਠੋ ਦੋਵੇਂ ਮੇਰੇ ਸਾਹਮਣੇ, ਤੁਹਾਡਾ ਰਿਜ਼ਲਟ ਆ ਗਿਆ। ਤੁਹਾਡੇ ਤੋਂ ਜੋ ਉਮੀਦ ਸੀ ਤੁਸੀਂ ਉਸ 'ਤੇ ਖਰੇ ਨਹੀਂ ਉਤਰੇ। ਇਹ ਸੁਣ ਕੇ ਦੋਨਾਂ ਨੇ ਸਿਰ ਝੁਕਾ ਲਿਆ। ਫਿਰ ਹਰਲੀਨ ਕਹਿਣ ਲੱਗੀ, ਤੁਸੀਂ ਤਾਂ ਉਮੀਦ ਤੋਂ ਵੀ ਵਧੀਆ ਕੀਤਾ ਏ। ਪਤਾ ਏ ਪੂਰੇ ਜ਼ਿਲ੍ਹੇ 'ਚੋਂ ਤੁਸੀਂ ਦੋਵੇਂ ਪਹਿਲੀ ਤੇ ਦੂਸਰੀ ਪੋਜੀਸ਼ਨ 'ਤੇ ਆਏ ਹੋ। ਇੰਨੀ ਗੱਲ ਸੁਣ ਦੋਵਾਂ ਦੇ ਚਿਹਰੇ ਖਿੜ ਗਏ ਤੇ ਹਰਲੀਨ ਨੇ ਚਰਨੋਂ ਨੂੰ ਵਧਾਈਆਂ ਦਿੱਤੀਆਂ ਤੇ ਉਸ ਦਾ ਮੂੰਹ ਮਿੱਠਾ ਕਰਵਾਇਆ ਤੇ ਸ਼ਨੀ ਮਨੀ ਦਾ ਵੀ ਕਰਵਾਇਆ। ਦੋਨਾਂ ਨੇ ਹਰਲੀਨ ਦੇ ਪੈਰੀਂ ਹੱਥ ਲਾਏ ਤੇ ਫਿਰ ਆਪਣੀ ਮਾਂ ਦੇ ਪੈਰੀਂ ਹੱਥ ਲਾਏ ਤੇ ਚਰਨੋਂ ਨੇ ਦੋਨਾਂ ਨੂੰ ਘੁੱਟ ਕੇ ਗਲ ਨਾਲ ਲਾ ਲਿਆ। ਇੰਨੇ ਨੂੰ ਬਾਹਰ ਹਰਨਾਮ ਵੀ ਖੇਤ ਤੋਂ ਘਰ ਆ ਗਿਆ ਸੀ ਤੇ ਅੰਦਰ ਰੌਲਾ ਪੈਂਦਾ ਸੁਣ ਕੇ ਉਹ ਵੀ ਸਿੱਧਾ ਅੰਦਰ ਹੀ ਆ ਗਿਆ। ਹਰਨਾਮ, ਓ ਬਈ ਕੀ ਗੱਲ ਹੋ ਗਈ ਜੋ ਇੰਨਾ ਰੌਲਾ ਪਾਇਆ ਆ? ਚਰਨੋਂ, ਸ਼ਨੀ ਦੇ ਬਾਪੂ ਮੂੰਹ ਮਿੱਠਾ ਕਰੋ, ਤੁਹਾਡੇ ਦੋਵੇਂ ਪੁੱਤ ਪੂਰੇ ਜ਼ਿਲ੍ਹੇ 'ਚੋਂ ਅੱਵਲ ਆਏ ਨੇ। ਹਰਨਾਮ, ਤੂੰ ਸੱਚ ਕਹਿ ਰਹੀ ਆ? ਹਰਲੀਨ, ਹਾਂਜੀ ਵੀਰ ਜੀ, ਭਾਬੀ ਬਿਲਕੁਲ ਸਹੀ ਕਹਿ ਰਹੀ ਆ। ਹਰਨਾਮ, ਬਈ ਬੱਲੇ, ਖੁਸ਼ ਕੀਤਾ ਏ, ਆਜੋ ਮੇਰੇ ਸ਼ੇਰ ਪੁੱਤਰੋ। ਤੇ ਦੋਨਾਂ ਨੂੰ ਗਲ ਨਾਲ ਲਾ ਕੇ ਪਿਆਰ ਦਿੱਤਾ ਤੇ ਫਿਰ ਚਰਨੋਂ ਨੇ ਉਸ ਦਾ ਮੂੰਹ ਮਿੱਠਾ ਕਰਵਾਇਆ। ਸ਼ਾਮ ਨੂੰ ਜਦ ਕਾਲਾ ਘਰ ਆਇਆ ਤਾਂ ਉਸ ਦਾ ਵੀ ਮੂੰਹ ਮਿੱਠਾ ਕਰਵਾਇਆ। ਅੱਜ ਘਰ 'ਚ ਸਾਰੇ ਬਹੁਤ ਖੁਸ਼ ਸਨ। ਕੁਝ ਦਿਨਾਂ ਬਾਅਦ ਸ਼ਨੀ ਮਨੀ ਦੀ ਐਡਮਿਸ਼ਨ ਦੂਸਰੇ ਸਕੂਲ ਕਰਵਾ ਦਿੱਤੀ ਗਈ, ਕਿਉਂਕਿ ਹਰਲੀਨ ਦਾ ਸਕੂਲ ਸਿਰਫ 10ਵੀਂ ਤੱਕ ਸੀ। ਅੱਜ ਹਰਵੀਰ ਦਾ ਵੀ ਸਕੂਲ ਜਾਣ ਦਾ ਪਹਿਲਾ ਦਿਨ ਸੀ। ਚਰਨੋਂ ਨੇ ਤੜਕੇ ਉੱਠ ਕੇ ਸਾਰੇ ਕੰਮ ਨਿਬੇੜੇ ਤੇ ਹਰਵੀਰ ਨੂੰ ਆਪਣੇ ਹੱਥੀਂ ਤਿਆਰ ਕੀਤਾ। ਉਸ ਦਾ ਸਿਰ ਵਾਹਿਆ ਤੇ ਦੋ ਛੋਟੀਆਂ-ਛੋਟੀਆਂ ਗੁੱਤਾਂ ਕੀਤੀਆਂ। ਉਸ ਦੇ ਬਾਹਾਂ 'ਚ ਬੈਗ ਪਾਇਆ ਤੇ ਫਿਰ ਗਲ ਵਿੱਚ ਪਾਣੀ ਵਾਲੀ ਬੋਤਲ ਪਾਈ। ਹਰਵੀਰ ਚਾਈਂ-ਚਾਈਂ ਤਿਆਰ ਹੋਈ ਸਕੂਲ ਵਾਲੀ ਡਰੈਸ ਪਾ ਕੇ ਭੱਜੀ ਫਿਰ ਰਹੀ ਸੀ ਤੇ ਫਿਰ ਹਰਲੀਨ ਉਸ ਨੂੰ ਆਪਣੇ ਨਾਲ ਸਕੂਲ ਲੈ ਕੇ ਗਈ। ਹਰਵੀਰ ਘਰੋਂ ਕਦ ਦੀ ਚਲੀ ਗਈ। ਚਰਨੋਂ ਲਈ ਤਾਂ ਸਾਰਾ ਘਰ ਹੀ ਸੁੰਨਾ ਹੋ ਗਿਆ। ਸਾਰਾ ਦਿਨ ਖਾਲੀ ਘਰ ਉਸ ਨੂੰ ਵੱਢ ਖਾਣ ਨੂੰ ਆਉਂਦਾ ਰਿਹਾ। ਉਸ ਦਾ ਤਾਂ ਘਰ ਵਿੱਚ ਪੂਰਾ ਵੀ ਜੀਅ ਨਹੀਂ ਲੱਗ ਰਿਹਾ ਸੀ। ਵਿਹੜੇ 'ਚ ਮੰਜਾ ਡਾਹ ਕੇ ਬੈਠੀ ਚਰਨੋਂ ਦੀ ਨਜ਼ਰ ਮਾੜਾ ਜਿਹਾ ਖੜਾਕ ਹੋਣ ਵਾਰ-ਵਾਰ ਬੂਹੇ ਵੱਲ ਨੂੰ ਹੀ ਜਾ ਰਹੀ ਸੀ। ਉਸਦੇ ਲਈ ਪਲ-ਪਲ ਦਾ ਇੰਤਜ਼ਾਰ ਕਰਨਾ ਵੀ ਬਹੁਤ ਮੁਸ਼ਕਿਲ ਹੋ ਰਿਹਾ ਸੀ। ਦੁਪਹਿਰ ਨੂੰ ਜਦ ਉਹ ਰਸੋਈ 'ਚ ਕੰਮ ਕਰ ਰਹੀ ਸੀ ਤਾਂ ਬਾਹਰ ਗੇਟ 'ਤੇ ਕਿਸੇ ਦੇ ਆਉਣ ਦੀ ਦਸਤਕ ਹੋਈ ਤਾਂ ਉਸਨੇ ਜਾ ਕੇ ਜਦ ਦਰਵਾਜ਼ਾ ਖੋਲ੍ਹਿਆ ਤਾਂ ਹਰਵੀਰ ਐਕਟਿਵਾ ਦੇ ਮੂਹਰੇ ਖੜ੍ਹੀ ਸੀ ਤੇ ਉਸ ਵੱਲ ਦੇਖ ਕੇ ਹੱਸਣ ਲੱਗ ਪਈ। ਹਰਲੀਨ ਅੰਦਰ ਆਈ ਤਾਂ ਚਰਨੋਂ ਨੇ ਹਰਵੀਰ ਨੂੰ ਐਕਟਿਵਾ ਤੋਂ ਲਾਹ ਕੇ ਆਪਣੀ ਗੋਦੀ 'ਚ ਚੱਕ ਲਿਆ ਤੇ ਪਿਆਰ ਕਰਨ ਲੱਗੀ। ਹਰਲੀਨ: ਭਾਬੀ, ਤੁਸੀਂ ਕੁਝ ਗੈਸ 'ਤੇ ਤਾਂ ਨਹੀਂ ਰੱਖਿਆ? ਮੈਨੂੰ ਸੜਨ ਦੀ ਬੋ ਆ ਰਹੀ ਆ। ਚਰਨੋ: ਓਹੋ, ਮੇਰੀ ਦਾਲ ਲੱਗਦਾ ਸ਼ਾਇਦ ਥੱਲੇ ਲੱਗ ਗਈ। ਤੇ ਹਰਵੀਰ ਨੂੰ ਨਾਲ ਹੀ ਲੈ ਕੇ ਰਸੋਈ ਵੱਲ ਨੂੰ ਭੱਜੀ। ਫਿਰ ਦਾਲ ਬਣਨ ਤੋਂ ਬਾਅਦ ਉਹ ਆਟਾ ਗੁੰਨ੍ਹਣ ਲੱਗ ਪਈ ਤੇ ਉਸਨੇ ਹਰਵੀਰ ਨੂੰ ਆਟੇ ਦੀ ਚਿੜੀ ਬਣਾ ਕੇ ਵਿੱਚ ਮਾਂਜੇ ਦੀ ਤੀਹ ਲਗਾ ਕੇ ਉਸ ਨੂੰ ਫੜਾ ਦਿੱਤੀ ਤੇ ਉਹ ਉਸ ਨੂੰ ਲੈ ਕੇ ਖੇਡਦੀ-ਖੇਡਦੀ ਆਪਣੇ ਕਮਰੇ 'ਚ ਆ ਗਈ। ਹਰਲੀਨ ਨੇ ਉਸਦੇ ਕੱਪੜੇ ਬਦਲੇ ਤੇ ਉਸ ਨੂੰ ਉਸਦੀ ਚਿੜੀ ਫੜਾ ਕੇ ਬਾਹਰ ਖੇਡਣ ਲਈ ਭੇਜ ਦਿੱਤਾ। ਉਹ ਫਿਰ ਰਸੋਈ 'ਚ ਚਰਨੋ ਦੇ ਮਗਰ ਆ ਕੇ ਖੜ੍ਹੀ ਹੋ ਗਈ। ਜਦ ਉਸਨੇ ਚਰਨੋ ਦਾ ਕਮੀਜ਼ ਫੜ ਕੇ ਖਿੱਚਿਆ ਤਾਂ ਉਸਨੇ ਹਰਵੀਰ ਨੂੰ ਪਿੱਛੇ ਖੜ੍ਹੇ ਨੂੰ ਦੇਖਿਆ ਤੇ ਚੁੱਕ ਕੇ ਕਿਚਨ ਦੀ ਸੈਲਫ 'ਤੇ ਬਿਠਾ ਦਿੱਤਾ ਤੇ ਉਸਦੀ ਚਿੜੀ ਫੜ ਕੇ ਕਹਿਣ ਲੱਗੀ, "ਲਿਆ ਹਰਵੀਰ, ਤੇਰੀ ਚਿੜੀ ਪਕਾ ਦਈਏ।" ਕਿ ਉਸਦੀ ਚਿੜੀ ਨੂੰ ਤਵੇ ਉੱਤੇ ਰੱਖ ਕੇ ਪਕਾ ਦਿੱਤਾ ਤੇ ਠੰਡੀ ਕਰਕੇ ਉਸਦੇ ਹੱਥ ਫੜਾ ਦਿੱਤੀ। ਹਰਵੀਰ ਬੈਠੀ ਚਿੜੀ ਨਾਲ ਖੇਡਦੀ ਰਹੀ ਤੇ ਚਰਨੋ ਨੇ ਵੀ ਓਨੀ ਦੇਰ 'ਚ ਸਭ ਲਈ ਰੋਟੀਆਂ ਲਾਹ ਲਈਆਂ ਤੇ ਛਾਬੇ 'ਚ ਰੱਖ ਕੇ ਚੰਗੀ ਤਰ੍ਹਾਂ ਪੂਣੇ 'ਚ ਲਪੇਟ ਕੇ ਰੱਖ ਦਿੱਤੀਆਂ ਤੇ ਹਰਵੀਰ ਨੂੰ ਚੱਕ ਕੇ ਬਾਹਰ ਆ ਗਈ ਤੇ ਮੰਜੇ 'ਤੇ ਬੈਠ ਗਈ। ਕੁਝ ਦੇਰ ਬਾਅਦ ਹਰਲੀਨ ਦੋਹਾਂ ਲਈ ਰੋਟੀ ਪਾ ਕੇ ਲੈ ਆਈ ਤੇ ਫਿਰ ਦੋਵੇਂ ਰੋਟੀ ਖਾਣ ਲੱਗ ਪਈਆਂ। ਹਰਵੀਰ ਨੂੰ ਆਪਣੀ ਗੋਦੀ 'ਚ ਬਿਠਾ ਕੇ ਹਰਲੀਨ ਜਦ ਉਸ ਨੂੰ ਰੋਟੀ ਖਿਲਾਉਣ ਲੱਗੀ ਤਾਂ ਉਸਨੇ ਖਾਣ ਤੋਂ ਮਨ੍ਹਾ ਕਰ ਦਿੱਤਾ ਤੇ ਜਦੋਂ ਚਰਨੋ ਨੇ ਉਸ ਨੂੰ ਫੜ ਕੇ ਆਪਣੀ ਗੋਦੀ ਬਿਠਾਇਆ ਤਾਂ ਉਹ ਉਸਦੇ ਹੱਥੋਂ ਰੋਟੀ ਖਾਣ ਲੱਗ ਪਈ। ਕਾਲਾ ਹਰਲੀਨ ਦੇ ਕਹਿਣ 'ਤੇ ਹੁਣ ਆਪਣੀ ਅੱਗੇ ਦੀ ਪੜ੍ਹਾਈ ਡਿਸਟੈਂਸ ਐਜੂਕੇਸ਼ਨ ਪ੍ਰੋਗਰਾਮ ਦੁਆਰਾ ਕਰ ਰਿਹਾ ਸੀ। ਹੁਣ ਉਹ ਦੋਨੋਂ ਕੰਮ ਨਾਲ-ਨਾਲ ਕਰ ਰਿਹਾ ਸੀ, ਜਿਸ ਵਿੱਚ ਹਰਲੀਨ ਉਸ ਦਾ ਸਾਥ ਦੇ ਰਹੀ ਸੀ। ਸ਼ਾਮ ਨੂੰ ਜਦ ਕਾਲਾ ਕੰਮ ਤੋਂ ਆਇਆ ਤਾਂ ਹਰਵੀਰ ਨੂੰ ਕੋਲ ਬੁਲਾ ਕੇ ਪੁੱਛਣ ਲੱਗਾ, "ਹਰਵੀਰ, ਕਿਵੇਂ ਰਿਹਾ ਫਿਰ ਅੱਜ ਦਾ ਪਹਿਲਾ ਦਿਨ ਤੇ ਕੀ ਪੜ੍ਹਿਆ ਅੱਜ ਮੇਰੇ ਪੁੱਤ ਨੇ?" ਹਰਵੀਰ ਨੇ ਉਸ ਨੂੰ ਸਾਰੇ ਦਿਨ ਦਾ ਹਾਲ ਸੁਣਾਇਆ ਤੇ ਫਿਰ ਆਪਣੀਆਂ ਨਵੀਆਂ ਬਣੀਆਂ ਸਹੇਲੀਆਂ ਬਾਰੇ ਵੀ ਦੱਸਣ ਲੱਗੀ। ਦਿਨ ਮਹੀਨੇ ਬੀਤਣ ਲੱਗੇ। ਹਰਲੀਨ ਹਰਵੀਰ ਨੂੰ ਰੋਜ਼ ਆਪਣੇ ਨਾਲ ਸਕੂਲ ਲੈ ਜਾਂਦੀ ਤੇ ਫਿਰ ਦੁਪਹਿਰ ਨੂੰ ਵਾਪਸ ਲੈ ਆਉਂਦੀ। ਹਰਵੀਰ ਵੀ ਹੁਣ ਪਹਿਲਾਂ ਨਾਲੋਂ ਕਾਫ਼ੀ ਹੁਸ਼ਿਆਰ ਹੋ ਗਈ ਸੀ, ਪੜ੍ਹਨ 'ਚ ਵੀ ਤੇ ਗੱਲਾਂ ਕਰਨ 'ਚ ਵੀ। ਸਕੂਲੋਂ ਘਰ ਆ ਕੇ ਜਾਂ ਤਾਂ ਹਰ ਟਾਈਮ ਖੇਡਦੀ ਰਹਿੰਦੀ ਸੀ ਤੇ ਜਾਂ ਫਿਰ ਉਸ ਦੀਆਂ ਗੱਲਾਂ ਹੀ ਨਹੀਂ ਮੁੱਕਦੀਆਂ ਸੀ। ਉੱਧਰ ਗੁਰਨਾਮ ਦਾ ਮੁੰਡਾ ਸਾਹਿਬ ਵੀ ਪਾਸ ਹੋ ਕੇ ਅਗਲੀ ਕਲਾਸ 'ਚ ਚਲਾ ਗਿਆ। ਜਦ ਕਦੇ ਹਰਵੀਰ ਨੂੰ ਚਰਨੋ ਮੰਜੇ 'ਤੇ ਬੈਠੀ ਆਪਣੇ ਗੋਡੇ ਘੁੱਟਦੀ ਦਿਖਦੀ ਤਾਂ ਉਹ ਆ ਕੇ ਆਪਣੇ ਛੋਟੇ-ਛੋਟੇ ਹੱਥਾਂ ਨਾਲ ਉਸਦੇ ਗੋਡੇ ਘੁੱਟਣ ਲੱਗ ਜਾਂਦੀ। ਇਹ ਦੇਖ ਚਰਨੋ ਖੁਸ਼ ਹੋ ਜਾਂਦੀ ਤੇ ਚੱਕ ਕੇ ਉਸ ਨੂੰ ਗਲ ਨਾਲ ਲਗਾ ਲੈਂਦੀ। ਕਾਲੇ ਤੇ ਹਰਲੀਨ ਨੇ ਹਰਨਾਮ ਤੇ ਚਰਨੋ ਭਾਬੀ ਨਾਲ ਸਲਾਹ ਕਰਕੇ ਆਪਣੇ ਘਰ ਦੇ ਨਾਲ ਖਾਲੀ ਪਿਆ ਪਲਾਟ ਲੈ ਲਿਆ ਤਾਂ ਕਿ ਇਹ ਜਗ੍ਹਾ ਕੱਲ੍ਹ ਨੂੰ ਲੋੜ ਪੈਣ 'ਤੇ ਕੋਈ ਕੰਮ ਆ ਸਕੇ।
ਸਾਲ ਬੀਤਣ ਲੱਗੇ, ਹਰਵੀਰ ਵੀ ਹੁਣ ਵੱਡੀ ਹੋ ਗਈ ਸੀ। ਸ਼ਨੀ ਮਨੀ ਵੀ ਹੁਣ ਕਾਲਜ ਜਾਣ ਲੱਗ ਪਏ ਸਨ। ਆਪਣੀ ਕਾਲਜ ਦੀ ਪੜ੍ਹਾਈ ਪੂਰੀ ਹੋਣ ਤੋਂ ਬਾਅਦ ਮਨੀ ਨੇ ਤਾਂ LLB ਕਰਨੀ ਸ਼ੁਰੂ ਕਰ ਦਿੱਤੀ, ਪਰ ਸਨੀ ਦੀ ਸਿਹਤ ਵਧੀਆ ਤੇ ਉੱਚਾ ਲੰਬਾ ਹੋਣ ਕਰਕੇ ਉਸਦੀ ਚਾਚੀ ਹਰਲੀਨ ਨੇ ਉਸ ਨੂੰ ਪੁਲਿਸ 'ਚ ਭਰਤੀ ਹੋਣ ਦੀ ਸਲਾਹ ਦਿੱਤੀ। ਸ਼ਨੀ ਜਦ ਵੀ ਕੋਈ ਪੰਜਾਬ ਪੁਲਿਸ ਦੀ ਭਰਤੀ ਆਉਂਦੀ ਤਾਂ ਉਹ ਟਰਾਈ ਜ਼ਰੂਰ ਕਰਦਾ ਸੀ, ਪਰ ਸ਼ਾਇਦ ਉਸਦੇ ਸੰਜੋਗ ਹੀ ਢਿੱਲੇ ਸਨ ਜੋ ਉਸਦੀ ਕਿਤੇ ਗੱਲ ਹੀ ਨਾ ਬਣਦੀ। ਹਰਨਾਮ ਚਰਨੋਂ ਤਾਂ ਉਸ ਨੂੰ ਹਮੇਸ਼ਾ ਹੱਲਾਸ਼ੇਰੀ ਦਿੰਦੇ ਰਹਿੰਦੇ ਸੀ, ਪਰ ਕਦੇ-ਕਦੇ ਉਹ ਨਿਰਾਸ਼ ਵੀ ਹੋ ਜਾਂਦਾ ਸੀ। ਅੱਜ ਤਾਂ ਉਹ ਬਾਹਲਾ ਦੁਖੀ ਸੀ ਕਿਉਂਕਿ ਉਸਦੇ ਸਾਹਮਣੇ ਇੱਕ ਸੁੱਕੇ ਜਿਹੇ ਮੁੰਡੇ ਨੂੰ ਭਰਤੀ ਕਰ ਲਿਆ, ਜਦਕਿ ਉਸਦੇ ਹਰ ਟੈਸਟ 'ਚੋਂ ਵਧੀਆ ਨੰਬਰ ਸੀ, ਉਸ ਨੂੰ ਤਾਂ ਵੀ ਬਾਹਰ ਕੱਢ ਦਿੱਤਾ ਗਿਆ। ਤਾਂ ਉਹ ਆਪਣੀ ਚਾਚੀ ਹਰਲੀਨ ਕੋਲ ਆਪਣਾ ਮਨ ਹੌਲਾ ਕਰਨ ਆ ਗਿਆ ਤੇ ਉਹਨਾਂ ਕੋਲ ਬੈਠ ਕੇ ਰੋਣ ਲੱਗ ਪਿਆ। ਹਰਲੀਨ ਉਸ ਨੂੰ ਚੁੱਪ ਕਰਵਾਉਂਦੀ ਹੋਈ ਹੌਸਲਾ ਦਿੰਦੀ ਤੇ ਉਸ ਨੂੰ ਹਿੰਮਤ ਬਣਾਉਂਦੀ ਕਹਿਣ ਲੱਗੀ, ਸਨੀ ਪੁੱਤ ਦੇਖ, ਜਿੱਤਾਂ ਹਾਰਾਂ ਤਾਂ ਇਹ ਤਾਂ ਸਾਡੀ ਜ਼ਿੰਦਗੀ ਦਾ ਹੀ ਹਿੱਸਾ ਨੇ। ਜੇ ਤੁਹਾਨੂੰ ਵਾਰ-ਵਾਰ ਕੋਸ਼ਿਸ਼ ਕਰਨ 'ਤੇ ਵੀ ਨਾਕਾਮਯਾਬੀ ਹੱਥ ਲੱਗ ਰਹੀ ਆ ਤਾਂ ਤੁਹਾਨੂੰ ਆਪਣੀ ਕੋਸ਼ਿਸ਼ ਕਰਨ ਦੇ ਤਰੀਕੇ ਬਦਲਣ ਦੀ ਲੋੜ ਆ, ਨਾ ਕਿ ਹਿੰਮਤ ਹਾਰ ਕੇ ਇੱਦਾਂ ਹੌਸਲਾ ਢਾਹ ਕੇ ਬੈਠਣ ਦੀ। ਕਈ ਵਾਰ ਰੱਬ ਸਾਡੀ ਪ੍ਰੀਖਿਆ ਲੈ ਰਿਹਾ ਹੁੰਦਾ ਆ। ਤੂੰ ਇਹ ਸੋਚ, ਅਜੇ ਤੇਰਾ ਇਮਤਿਹਾਨ ਚੱਲ ਰਿਹਾ ਹੈ। ਬਸ ਤੂੰ ਸਬਰ ਕਰ ਤੇ ਆਪਣੀ ਮਿਹਨਤ ਜਾਰੀ ਰੱਖ। ਰੱਬ ਮਿਹਨਤਾਂ ਨੂੰ ਰੰਗ ਭਾਗ ਜ਼ਰੂਰ ਲਾਉਂਦਾ ਹੈ, ਚਾਹੇ ਦੇਰ ਸਵੇਰ ਹੀ ਸਹੀ, ਪਰ ਉਹ ਸੁਣਦਾ ਸਭ ਦੀ ਆ। ਜਿੰਨੀਆਂ ਵੀ ਭਰਤੀਆਂ ਨਿਕਲਦੀਆਂ ਨੇ, ਤੂੰ ਨਾ ਸਾਰੇ ਫਾਰਮ ਭਰਿਆ ਕਰ, ਕਿਤੇ ਨਾ ਕਿਤੇ ਤਾਂ ਤੇਰੀ ਲੱਤ ਫਸ ਹੀ ਜਾਏਗੀ। ਤੇ ਜੇ ਕੋਈ ਹੋਰ ਵੀ ਤੈਨੂੰ ਲੋੜ ਪਈ, ਮਤਲਬ ਪੈਸੇ ਧੇਲੇ ਦੀ, ਤਾਂ ਮੇਰੇ ਤੋਂ ਲੈ ਲਿਆ ਕਰ। ਬਸ ਤੂੰ ਕੁਝ ਬਣ ਜਾ ਇੱਕ ਵਾਰੀ। ਤੇਰਾ ਬਾਪੂ ਪਤਾ ਦਿਨ ਰਾਤ ਤੇਰੀ ਕਿੰਨੀ ਫਿਕਰ ਕਰਦਾ ਆ। ਉਹਨਾਂ ਦੇ ਚਿਹਰੇ ਦੀਆਂ ਝੁਰੜੀਆਂ, ਕੱਟੇ ਫਟੇ ਹੱਥ ਤੇ ਪੈਰਾਂ ਦੀਆਂ ਪਾਟੀਆਂ ਅੱਡੀਆਂ ਦੇਖ ਤੇ ਸੋਚ ਕਿੱਦਾਂ ਉਸਨੇ ਮਿੱਟੀ 'ਚ ਮਿੱਟੀ ਹੋ ਤੁਹਾਨੂੰ ਦੋਨਾਂ ਨੂੰ ਪੜ੍ਹਾਇਆ ਲਿਖਾਇਆ ਆ। ਕੱਲਾ ਹੀ ਤਪਦੀ ਆਂ, ਦੁਪਹਿਰ 'ਚ ਖੇਤ ਕੰਮ ਕਰਨ ਲੱਗਾ ਰਹਿੰਦਾ ਸੀ। ਤੁਹਾਨੂੰ ਤਾਂ ਕਦੇ ਉਹਨਾਂ ਨੇ ਤੱਤੀ ਵਾ ਨਹੀਂ ਲੱਗਣ ਦਿੱਤੀ। ਬਸ ਹੁਣ ਤੂੰ ਕੁਝ ਬਣ ਕੇ ਉਹਨਾਂ ਦੀ ਕੀਤੀ ਉਹ ਹੱਡ ਭੰਨਵੀਂ ਮਿਹਨਤ ਦਾ ਮੁੱਲ ਮੋੜ ਦੇਈਂ ਪੁੱਤ। ਬਸ ਇੱਕ ਵਾਰ ਉਹਨਾਂ ਸਭ ਵਿੱਚ ਤੇਰੇ ਖੜ੍ਹੇ ਹੋਣ ਦੀ ਦੇਰ ਆ, ਬਾਕੀ ਬੰਦਾ ਆਪਣੇ ਬੈਠਣ ਜੋਗੀ ਜਗ੍ਹਾ ਤਾਂ ਬਣਾ ਹੀ ਲੈਂਦਾ ਆ। ਸ਼ਨੀ ਨੂੰ ਆਪਣੀ ਚਾਚੀ ਦੀਆਂ ਗੱਲਾਂ ਸੁਣ ਕੇ ਥੋੜ੍ਹੀ ਹਿੰਮਤ ਤੇ ਹੌਸਲਾ ਮਿਲਦਾ ਹੈ ਤੇ ਉਹ ਦੁਬਾਰਾ ਫੇਰ ਕੋਸ਼ਿਸ਼ ਕਰਨ ਦਾ ਵਾਅਦਾ ਕਰਕੇ ਉਹ ਆਪਣੇ ਕਮਰੇ 'ਚ ਆ ਜਾਂਦਾ ਹੈ। ਜਦ ਵੀ ਕਿਤੇ ਭਰਤੀ ਹੁੰਦੀ ਤਾਂ ਸ਼ਨੀ ਸਭ ਤੋਂ ਪਹਿਲਾਂ ਪਹੁੰਚ ਜਾਂਦਾ ਸੀ ਆਪਣੇ ਸਾਰੇ ਕਾਗਜ਼ ਲੈ ਕੇ, ਪਰ ਹਰ ਪਾਸਿਓਂ ਮਿਲਦੀ ਹਾਰ ਦੇਖ ਕੇ ਉਹ ਫਿਰ ਵੀ ਹਿੰਮਤ ਨਹੀਂ ਸੀ ਹਾਰਦਾ। ਬਸ ਆਪਣੀ ਬੇਬੇ ਬਾਪੂ ਨੂੰ ਯਾਦ ਕਰਕੇ ਹੱਸ ਕੇ ਵਾਪਸ ਚੱਲ ਪੈਂਦਾ, ਇਹ ਕਹਿ ਕੇ ਕਿ ਚੱਲ ਮਨਾ, ਅੱਜ ਤਾਂ ਨਹੀਂ, ਅਗਲੀ ਵਾਰ ਸਹੀ। ਕਰਦੇ ਕਰਾਉਂਦੇ 2 ਸਾਲ ਲੰਘ ਗਏ, ਪਤਾ ਹੀ ਨਾ ਲੱਗਿਆ, ਪਰ ਹਲੇ ਤੱਕ ਸਨੀ ਦੀ ਕੋਸ਼ਿਸ਼ ਜਾਰੀ ਸੀ। ਹੁਣ ਤਾਂ ਹਰਵੀਰ ਵੀ ਪੰਜਵੀਂ ਕਲਾਸ 'ਚ ਹੋ ਗਈ ਸੀ।
ਇੱਕ ਦਿਨ ਜਦ ਹਰਲੀਨ ਆਪਣੇ ਸਕੂਲ ਵਿੱਚ ਫ੍ਰੀ ਟਾਈਮ ਸਟਾਫ ਰੂਮ 'ਚ ਬੈਠੀ ਕੁਝ ਪੜ੍ਹ ਰਹੀ ਸੀ ਤਾਂ ਸਕੂਲ ਦਾ ਪੀਅਨ ਉਹਨਾਂ ਨੂੰ ਬੁਲਾਉਣ ਆਇਆ ਕਿ ਮੈਡਮ ਜੀ, ਬਾਹਰ ਕੋਈ ਪੁਲਿਸ ਵਾਲਾ ਤੁਹਾਨੂੰ ਮਿਲਣ ਆਇਆ ਹੈ। ਹਰਲੀਨ ਨੇ ਸੁਣ ਕੇ ਸੋਚੀਂ ਪੈ ਗਈ, ਮੈਨੂੰ ਕੌਣ ਪੁਲਿਸ ਵਾਲਾ ਮਿਲਣ ਆਇਆ ਏ? ਮੈਂ ਤਾਂ ਕਿਸੇ ਪੁਲਿਸ ਵਾਲੇ ਨੂੰ ਜਾਣਦੀ ਵੀ ਨਹੀਂ। ਇਹੀ ਸੋਚਾਂ ਸੋਚਦੀ ਉਹ ਉੱਠ ਕੇ ਬਾਹਰ ਨੂੰ ਤੁਰ ਪਈ। ਜਦੋਂ ਸਕੂਲ ਦੇ ਬਾਹਰ ਆਈ ਤਾਂ ਬਾਹਰ ਪੁਲਿਸ ਦੀ ਗੱਡੀ ਦੇਖ ਕੇ ਉਸ ਦੇ ਕੋਲ ਖੜ੍ਹੇ ਸਿਪਾਹੀ ਕੋਲ ਆਈ ਤੇ ਕਹਿਣ ਲੱਗੀ, ਹਾਂਜੀ ਦੱਸੋ ਕੀ ਕੰਮ ਆ? ਸਿਪਾਹੀ, ਇੱਕ ਮਿੰਟ ਮੈਡਮ ਜੀ। ਉਸਨੇ ਗੱਡੀ ਕੋਲ ਜਾ ਕੇ ਸ਼ੀਸ਼ਾ ਤੇ ਨੌਕ ਕਰਕੇ ਇਸ਼ਾਰਾ ਕੀਤਾ ਤੇ ਅੰਦਰੋਂ ਇੰਸਪੈਕਟਰ ਉਤਰਿਆ ਤੇ ਉਸ ਨੂੰ ਦੇਖ ਹਰਲੀਨ ਹੈਰਾਨ ਹੁੰਦੇ ਹੋਏ ਕਹਿਣ ਲੱਗੀ, ਓਏ ਸਨੀ ਤੂੰ, ਉਹ ਵੀ ਪੁਲਿਸ ਦੀ ਵਰਦੀ 'ਚ? ਬਈ ਇਹ ਤਾਂ ਕਮਾਲ ਹੀ ਹੋ ਗਈ, ਮੈਨੂੰ ਦੱਸਿਆ ਤੱਕ ਵੀ ਨਹੀਂ। ਸਨੀ ਕੋਲ ਆ ਕੇ, ਚਾਚੀ ਜੀ ਪੈਰੀਂ ਪੈਣਾ ਆ, ਲਓ ਮੂੰਹ ਮਿੱਠਾ ਕਰੋ ਤੇ ਵਧਾਈਆਂ ਤੁਹਾਨੂੰ ਬਹੁਤ ਬਹੁਤ, ਤੁਹਾਡੇ ਪੁੱਤ ਦੀ ਮਿਹਨਤ ਸਫਲ ਹੋ ਗਈ। ਹਰਲੀਨ ਗਲ ਨਾਲ ਲਾ ਕੇ ਪਿਆਰ ਦਿੰਦੇ ਹੋਏ, ਜਿਉਂਦਾ ਵਸਦਾ ਰਹਿ ਪੁੱਤ, ਰੱਬ ਕਰੇ ਤੂੰ ਖੂਬ ਤਰੱਕੀਆਂ ਕਰੇ। ਲੈ ਫੜ ਤੂੰ ਵੀ ਮੂੰਹ ਮਿੱਠਾ ਕਰ, ਤੇ ਉਸ ਦਾ ਵੀ ਮੂੰਹ ਮਿੱਠਾ ਕਰਵਾਇਆ। ਸਨੀ, ਚਾਚੀ ਜੀ ਹੁਣ ਤੁਸੀਂ ਮੇਰੇ ਨਾਲ ਘਰ ਚੱਲੋ, ਘਰ ਬੇਬੇ ਬਾਪੂ ਇੰਤਜ਼ਾਰ ਕਰ ਰਹੇ ਆ, ਮੈਂ ਉਹਨਾਂ ਨੂੰ ਇਹ ਗੱਲ ਦੱਸੀ ਨਹੀਂ ਹਾਲੇ ਤੱਕ, ਮੈਂ ਉਹਨਾਂ ਨੂੰ ਸਰਪ੍ਰਾਈਜ਼ ਦੇਣਾ ਆ। ਹਰਲੀਨ, ਚੱਲ ਠੀਕ ਆ, ਮੈਂ ਹਰਲੀਨ ਨੂੰ ਛੁੱਟੀ ਦਿਲਵਾ ਲਿਆਵਾਂ ਪਹਿਲਾਂ, ਕਹਿ ਕੇ ਅੰਦਰ ਚਲੀ ਗਈ ਤੇ ਕੁਝ ਦੇਰ ਬਾਅਦ ਹਰਵੀਰ ਨੂੰ ਲੈ ਕੇ ਬਾਹਰ ਆ ਗਈ। ਸਨੀ, ਚਾਚੀ ਐਕਟਿਵਾ ਨੂੰ ਛੱਡੋ, ਤੁਸੀਂ ਮੇਰੇ ਨਾਲ ਆਓ ਗੱਡੀ 'ਚ, ਤੇ ਆਪਣੇ ਸਿਪਾਹੀ ਨੂੰ ਕਹਿਣ ਲੱਗਾ, ਇਹ ਗੱਡੀ ਮੇਰੇ ਘਰ ਪਹੁੰਚਾ ਦੇਣਾ। ਤੇ ਫਿਰ ਹਰਵੀਰ ਨੂੰ ਗੋਦੀ ਚੁੱਕਦੇ ਹੋਏ ਕਹਿਣ ਲੱਗਾ, ਆ ਜਾ ਮੇਰਾ ਪੁੱਤ, ਮੈਂ ਤੇਰੇ ਲਈ ਚੀਜ਼ੀ ਲੈ ਕੇ ਆਇਆ ਹਾਂ। ਹਰਵੀਰ, ਫਿਰ ਦਿਓ ਮੈਨੂੰ, ਹੱਥ ਅੱਗੇ ਕਰਦੀ ਹੋਈ ਕਹਿਣ ਲੱਗੀ। ਸਨੀ ਨੇ ਉਸ ਦੇ ਹੱਥ 'ਤੇ ਚਾਕਲੇਟ ਰੱਖ ਦਿੱਤੀ। ਹਰਵੀਰ, ਵੀਰੇ ਤੁਸੀਂ ਪੁਲਿਸ ਵਾਲੇ ਬਣ ਗਏ? ਸਨੀ, ਹਾਂਜੀ ਪੁੱਤ, ਤੇਰਾ ਵੀਰ ਪੁਲਿਸ ਵਾਲਾ ਬਣ ਗਿਆ। ਫਿਰ ਤੋਂ ਸਾਰੇ ਗੱਡੀ 'ਚ ਬੈਠ ਕੇ ਘਰ ਨੂੰ ਚੱਲ ਪਏ। ਹਰਲੀਨ, ਦੇਖ ਲੈ ਸਨੀ, ਹਾਲੇ ਕੱਲ੍ਹ ਦੀ ਹੀ ਗੱਲ ਲੱਗਦੀ ਆ ਜਦ ਮੈਂ ਤੁਹਾਨੂੰ ਦੋਨਾਂ ਨੂੰ ਚਾਕਲੇਟ ਲਿਆ ਕੇ ਦਿੰਦੀ ਹੁੰਦੀ ਸੀ ਤੇ ਇੱਦਾਂ ਹੀ ਅੱਜ ਤੁਸੀਂ ਹਰਵੀਰ ਨੂੰ ਲਿਆ ਕੇ ਦੇ ਰਹੇ ਹੋ। ਟਾਈਮ ਕਿੱਦਾਂ ਉੜਦਾ ਜਾਂਦਾ ਆ, ਪਤਾ ਹੀ ਨਹੀਂ ਲੱਗਦਾ। ਸਨੀ, ਹਾਂਜੀ ਚਾਚੀ ਇਹ ਤਾਂ ਹੈ, ਟਾਈਮ ਦਾ ਪਤਾ ਹੀ ਨਹੀਂ ਲੱਗਿਆ ਕਿੱਦਾਂ ਇੰਨੇ ਸਾਲ ਲੰਘ ਗਏ। ਗੱਲਾਂ ਬਾਤਾਂ ਕਰਦੇ ਕਰਦੇ ਉਹ ਪਿੰਡ ਆ ਗਏ। ਸਨੀ ਨੇ ਘਰ ਦੇ ਬਾਹਰ ਆ ਕੇ ਗੇਟ 'ਤੇ ਪੁਲਿਸ ਵਾਲਾ ਜਦ ਹੂਟਰ ਵਜਾਇਆ ਤਾਂ ਗਲੀ ਮੁਹੱਲੇ ਦੇ ਨਿਆਣੇ ਔਰਤਾਂ ਦੇਖਣ ਲਈ ਦਰਵਾਜ਼ਿਆਂ 'ਚ ਆ ਖੜ੍ਹ ਗਏ ਕਿ ਕੀ ਹੋਇਆ ਹਰਨਾਮ ਦੇ ਘਰ ਜੋ ਪੁਲਿਸ ਆਈ ਆ। ਹਰਨਾਮ ਨੇ ਪੁਲਿਸ ਦੀ ਗੱਡੀ ਦੇਖ ਕੇ ਡਰਦੇ ਨੇ। ਧੰਨਵਾਦ ਜੀ, ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ।